ਤੁਸੀਂ ਵੇਖ ਸਕਦੇ ਹੋ ਕਿ ਇਸ ਨੌਜਵਾਨ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ ਔਰ ਇਹ ਸੇਵਕ ਜਥਾ ਇਸ਼ਨਾਨ ਸ਼੍ਰੋਮਣੀ ਗੱਤਕਾ ਅਖਾੜਾ ਵੱਲੋਂ ਪਿਛਲੇ 50 ਸਾਲਾਂ ਤੋਂ ਲਗਾਤਾਰ ਇਹ ਗੁੰਬਦ ਦੀ ਧੁਆਈ ਦੀ ਸੇਵਾ ਕੀਤੀ ਜਾ ਰਹੀ ਹੈ। ਨੌਜਵਾਨਾਂ ਵਿੱਚ ਕਾਫੀ ਜਿਹੜਾ ਕਿ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਮੈਂ ਤਾਂ ਇਹੀ ਵੇਖ ਰਿਹਾ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਨੌਜਵਾਨ ਸੇਵਾ ਕਰ ਰਹੇ ਨੇ।
ਸਾਰੀ ਫੌਜ ਆਉਂਦੀ ਤੇ ਤਾਂ ਹੀ ਸੇਵਾ ਹੁੰਦੀ ਹੈ। ਤੇ ਕਹਿੰਦੇ ਨਾ ਇਕੱਲੇ ਦਾ ਹੋ ਜਾਂਦਾ, ਕਰਦੇ ਇਹ ਨੇ ਬੱਚੇ ਸਾਰਾ ਕੁਝ ਤੇ ਨਾ ਮੇਰਾ ਹੋ ਜਾਂਦਾ, ਮੈਂ ਕੌਣ ਹੋਣਾ ਸੇਵਾ ਕਰਨਾ। ਇਹ ਮਹਾਰਾਜ ਨੇ ਆਪ ਹੀ ਇਹਨਾਂ ਨੂੰ ਜੋੜਿਆ, ਤਰਸ ਕਰਕੇ ਸਾਨੂੰ ਸਾਰਿਆਂ ਨੂੰ ਜੋੜਿਆ ਹੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ? ਔਰ ਮੈਂ ਵੇਖ ਰਿਹਾ ਗੁੰਬਦ ਦੀ ਜਿਹੜੀ ਧੁਆਈ ਸੇਵਾ ਤੁਸੀਂ ਹਰ ਸਾਲ ਇੱਥੇ ਕਰਦੇ ਹੋ।
ਬਾਬਾ ਜੀ, ਕੀ ਦੱਸੀਏ ਕਿੰਨਾ ਸਮਾਂ ਹੋ ਗਿਆ। ਹੁਣ ਕਹਿੰਦੇ ਨੇ ਇੱਕ ਐਸਾ ਹੱਥ ਨਾਲ ਕੀਤਾ ਹੋਵੇ, ਸਾਨੂੰ ਪਤਾ ਨਹੀਂ ਹੋਣਾ ਚਾਹੀਦਾ, ਪਰ ਚਲੋ ਮਹਾਰਾਜ ਸੇਵਾ ਲੈਂਦੇ, ਬਚਪਨ ਤੋਂ ਸੇਵਾ ਲੈ ਰਹੇ ਨੇ ਪਰਮੇਸ਼ਰ ਸਾਡੇ। ਸਾਡੇ ਛੋਟੇ ਛੋਟੇ ਹੁੰਦੇ ਸਨ ਸਾਰੇ, ਅੱਜ ਵਾਲ ਚਿੱਟੇ ਹੋ ਗਏ ਸਾਰਿਆਂ ਦੇ, ਉਦੋਂ ਦੇ ਸੇਵਾ ਤੇ ਆਉਂਦੇ ਪਏ। ਅੰਮ੍ਰਿਤ ਵੇਲੇ ਆਉਣਾ ਇਹਨਾਂ ਨੇ, ਰਾਤੀ 11 ਵਜੇ ਆਉਣਾ। ਸੇਵਾ ਤੇ ਭਾਗ ਉਹਨੂੰ ਹੀ ਲੱਗਣਾ ਜਿਹਦੇ ਅੰਦਰ ਨਿਮਰਤਾ ਹੋਈ। ਜੇ ਤੁਹਾਡੇ ਕੋਲ ਕਿਸੇ ਸੰਗਤ ਨੇ ਬਾਲਟੀ ਮੰਗ ਲਈ ਤੇ ਉਹਨੂੰ ਦੇਤੀ, ਉਹਨੂੰ ਝਾੜੂ ਮੰਗ ਲਿਆ ਦੇਤਾ, ਜੇ ਕੁਝ ਕਹਿ ਤਾ ਉਹਦੀ ਗੱਲ ਮੰਨ ਲਈ ਉਹਨੂੰ ਦੇ, ਫਿਰ ਸੇਵਾ ਪ੍ਰਵਾਨ ਹੈ। ਤੇ ਜੇ ਅਸੀਂ ਕਹੀਏ ਨਹੀਂ ਜੀ ਮੈਂ ਤੁਹਾਨੂੰ ਕੁਝ ਨਹੀਂ ਦੇਣਾ ਜੀ, ਮੈਂ ਹੀ ਲਾਣੀ ਬਾਲਟੀ ਜਾਂ ਮੈਂ ਹੀ ਝਾੜੂ ਲਾਣਾ, ਮੈਂ ਹੀ ਤੌਲੀਆ ਲਾਣਾ, ਨਾ, ਸੇਵਾ ਤੇ ਝੁੱਕ ਕੇ ਹੀ ਹੁੰਦੀ ਹੈ, ਨਿਮਰਤਾ ਲਈ ਸੇਵਾ ਹੁੰਦੀ ਹੈ ਉਹ।
ਧੰਨ ਧੰਨ ਬਾਬਾ ਦੀਪ ਸਿੰਘ ਦਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਸੇਵਾ ਕਰਨ ਲਈ ਪਹੁੰਚੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 15 ਨਵੰਬਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਅੱਜ ਰਾਤ ਨੂੰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇੱਥੇ ਤੁਹਾਨੂੰ ਸੇਵਾ ਕਰਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਸੇਵਕਾਂ ਤੋਂ ਆਪ ਹੀ ਸੇਵਾ ਲੈਂਦੇ ਨੇ। ਸੋ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਸੋ ਹੁਣ ਗੁੰਬਦ ਦੀ ਧੁਆਈ ਦੀ ਸੇਵਾ ਚੱਲ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇਸ ਨੌਜਵਾਨ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ ਔਰ ਇਹ ਸੇਵਕ ਜਥਾ ਇਸ਼ਨਾਨ ਸ਼੍ਰੋਮਣੀ ਗੱਤਕਾ ਅਖਾੜਾ ਵੱਲੋਂ ਪਿਛਲੇ 50 ਸਾਲਾਂ ਤੋਂ ਲਗਾਤਾਰ ਇਹ ਗੁੰਬਦ ਦੀ ਧੁਆਈ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਸੇਵਾ ਨਿਮਰਤਾ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਪੂਰੀ ਜਾਣਕਾਰੀ ਲਈ ਸਾਡੇ ਨਾਲ ਬਾਬਾ ਬਿੱਟੂ ਜੀ ਮੌਜੂਦ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ, ਨੌਜਵਾਨਾਂ ਵਿੱਚ ਕਾਫੀ ਜਿਹੜਾ ਕਿ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਮੈਂ ਤਾਂ ਇਹੀ ਵੇਖ ਰਿਹਾ ਕਿ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਨੌਜਵਾਨ ਸੇਵਾ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਹ ਸਾਰੇ ਇਹਨਾਂ ਨੌਜਵਾਨਾਂ ਦੇ ਪਹਿਰੇ ਥੱਲੇ ਹੋ ਰਿਹਾ ਜੀ ਸਾਰਾ ਕੁਝ ਜੋ ਵੀ ਹੋ ਰਿਹਾ। ਆਹ ਸਾਰੀ ਫੌਜ ਆਉਂਦੀ ਤੇ ਤਾਂ ਹੀ ਸੇਵਾ ਹੁੰਦੀ ਹੈ। ਤੇ ਕਹਿੰਦੇ ਨਾ ਇਕੱਲੇ ਦਾ ਹੋ ਜਾਂਦਾ, ਕਰਦੇ ਇਹ ਨੇ ਬੱਚੇ ਸਾਰਾ ਕੁਝ ਤੇ ਨਾ ਮੇਰਾ ਹੋ ਜਾਂਦਾ, ਮੈਂ ਕੌਣ ਹੋਣਾ ਸੇਵਾ ਕਰਨਾ। ਇਹ ਮਹਾਰਾਜ ਨੇ ਆਪ ਹੀ ਇਹਨਾਂ ਨੂੰ ਜੋੜਿਆ, ਤਰਸ ਕਰਕੇ ਸਾਨੂੰ ਸਾਰਿਆਂ ਨੂੰ ਜੋੜਿਆ ਹੈ।
ਬਾਬਾ ਜੀ, ਪਰ ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ ਹੈ ਕਿ ਤੁਹਾਡੇ ਕਰਮ ਚੰਗੇ ਨੇ, ਇਹਨਾਂ ਨੌਜਵਾਨਾਂ ਦੇ ਕਰਮ ਚੰਗੇ ਨੇ ਜਿਹੜੇ ਇਸ ਦਰ ਤੇ ਆ ਕੇ ਸੇਵਾ ਕਰ ਰਹੇ ਨੇ।
ਸਹੀ ਗੱਲ ਜੀ, ਇਹ ਤੇ ਕਰਮ ਬਹੁਤ, ਮੈਂ ਕਹਿੰਦਾ ਅਸੀਂ ਵੀ ਮੇਰੇ ਕਾਰੋਬਾਰ 'ਚ ਬੈਠੇ ਹੁੰਦੇ, ਅੱਜ ਮਹਾਰਾਜ ਸੇਵਾ ਲੈ ਰਹੇ ਸਾਡੇ ਕੋਲ। ਕਾਰੋਬਾਰ ਬੱਚੇ ਕਰਦੇ ਪਏ ਨੇ, ਦੁਕਾਨਾਂ ਖੁੱਲ੍ਹੀਆਂ ਸਾਡੀਆਂ, ਕੋਈ ਗੱਲ ਨਹੀਂ। ਪਰਮੇਸ਼ਰ ਉਧਰ ਵੀ ਕਹਿੰਦੇ ਕਿਰਤ ਕਰੋ, ਨਾਮ ਜੋਤ ਤੇ ਵੰਡ ਕੇ ਛਕੋ। ਇਹ ਤੇ ਸਾਨੂੰ ਮਹਾਰਾਜ ਨੇ ਸਿਧਾਂਤ ਸਾਨੂੰ ਦਿੱਤਾ ਹੈ। ਕਿਰਤ ਵੀ ਚੱਲਣੀ ਸਾਡੀ ਹੈ, ਪਰਮੇਸ਼ਰ ਵਿੱਚ ਨਾਮ ਵੀ ਜਪਣ ਵਾਲੇ ਹੈਗੇ ਨੇ, ਐਂ ਤੇ ਸੇਵਾ ਵੀ ਕਰਦੇ ਪਏ ਨੇ ਸਾਰੇ। ਸਾਰੇ ਕਾਰੋਬਾਰ ਆਪ ਹੀ ਕਰੀ ਜਾਂਦੇ ਪਰਮੇਸ਼ਰ, ਸ਼ਹੀਦ ਆਪ ਹੀ ਕਰੀ ਜਾਂਦੇ, ਆਪਣੇ ਸੇਵਕ ਹੀ ਆਪੇ ਰੱਖ ਕੇ ਆਪੇ ਰੱਖਦੇ, ਪੱਤ ਵੀ ਆਪ ਰੱਖਦੇ ਨੇ। ਅਸੀਂ ਕੌਣ ਹੁੰਦੇ ਹਾਂ?
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦੇ ਨੂੰ? ਔਰ ਮੈਂ ਵੇਖ ਰਿਹਾ ਗੁੰਬਦ ਦੀ ਜਿਹੜੀ ਧੁਆਈ ਸੇਵਾ ਤੁਸੀਂ ਹਰ ਸਾਲ ਇੱਥੇ ਕਰਦੇ ਹੋ।
ਬਾਬਾ ਜੀ, ਕੀ ਦੱਸੀਏ ਕਿੰਨਾ ਸਮਾਂ ਹੋ ਗਿਆ ਹੁਣ। ਕਹਿੰਦੇ ਨੇ ਇੱਕ ਐਸਾ ਹੱਥ ਨਾਲ ਕੀਤਾ ਹੋਵੇ, ਸਾਨੂੰ ਪਤਾ ਨਹੀਂ ਹੋਣਾ ਚਾਹੀਦਾ, ਪਰ ਚਲੋ ਮਹਾਰਾਜ ਸੇਵਾ ਲੈਂਦੇ, ਬਚਪਨ ਤੋਂ ਸੇਵਾ ਲੈ ਰਹੇ ਨੇ ਪਰਮੇਸ਼ਰ ਸਾਡੇ ਕੋਲ। ਆਪ ਹੀ ਤਰਸ ਕਰਕੇ ਸੇਵਾ ਲੈਂਦੇ ਪਏ ਨੇ। ਸਾਡੇ ਛੋਟੇ ਛੋਟੇ ਹੁੰਦੇ ਸਨ ਸਾਰੇ, ਅੱਜ ਵਾਲ ਚਿੱਟੇ ਹੋ ਗਏ ਸਾਰਿਆਂ ਦੇ, ਉਦੋਂ ਦੇ ਸੇਵਾ ਤੇ ਆਉਂਦੇ ਪਏ। ਅੰਮ੍ਰਿਤ ਵੇਲੇ ਆਉਣਾ ਇਹਨਾਂ ਨੇ, ਰਾਤੀ 11 ਵਜੇ ਆਉਣਾ। ਇੱਥੇ ਕਮਰੇ ਹੁੰਦੇ ਸੀ ਸਾਡੇ, ਹੁਣ ਢਾਹ ਦਿੱਤੇ ਇਹਨਾਂ ਨੇ। ਚਲੋ ਸ਼੍ਰੋਮਣੀ ਕਮੇਟੀ ਬਾਅਦ ਚ ਦੇ ਦੇਗੀ ਕਮਰਾ, ਕੋਈ ਗੱਲ ਨਹੀਂ, ਕਿਹਾ ਉਹਨਾਂ ਨੇ। ਇੱਥੇ ਕਮਰੇ ਹੁੰਦੇ, ਹੁਣ ਬਾਹਰ ਕਿਤੇ ਸੌਂ ਜੀਦਾ, ਬੜੀ ਮੁਸ਼ਕਲ ਜਿਹੀ ਹੁੰਦੀ ਹੈ। ਕਮਰੇ ਦੇ ਨਹੀਂ ਨਾ ਹੈਗਾ, ਉਹਦੇ ਕਰਕੇ ਰਾਤੀ ਦਿੱਕਤ ਬੜੀ ਹੁੰਦੀ ਹੈ। ਕਮਰਾ ਕੋਈ ਨਹੀਂ ਬਣਾਉਂਦੇ ਪਏ ਨਾ, ਸਾਰਾ ਢਾਇਆ ਹੋਇਆ ਵਾ। ਕੋਈ ਛੋਟਾ ਜਿਹਾ ਅੰਦਰ ਕਮਰਾ ਵੀ ਨਹੀਂ ਦਿੱਤਾ ਹੋਵੇ ਨਾ, ਤੇ ਉਹ ਰਾਤ ਨੂੰ ਸੇਵਾ ਵੇਲੇ ਦਿੱਕਤ ਬੜੀ ਹੁੰਦੀ ਸੇਵਾ ਕਰਨ ਲੱਗਿਆਂ।
ਸੇਵਾ ਨੂੰ ਕਿਵੇਂ ਵੇਖਦੇ ਹੋ? ਜਦੋਂ ਸੇਵਾ ਕਰਦੇ ਆ ਤਾਂ ਉਦੋਂ ਸਾਡਾ ਜਿਹੜਾ ਮਨ ਕਿਵੇਂ ਦਾ ਹੋਣਾ ਚਾਹੀਦਾ ਹੈ, ਮਨ ਦੇ ਵਿੱਚ ਕਿਵੇਂ ਦੇ ਖਿਆਲ ਹੋਣੇ ਚਾਹੀਦੇ ਨੇ? ਕਿਉਂਕਿ ਕਈ ਵਾਰੀ ਅਕਸਰ ਦੇਖਿਆ ਕਿ ਸਾਡਾ ਮਨ ਕਿਤੇ ਹੋਰ ਹੁੰਦਾ ਹੈ ਤੇ ਕਰਦੇ ਅਸੀਂ ਹੱਥਾਂ ਨਾਲ ਕਹਿ ਰਹੇ ਹੁੰਦੇ ਕਿ ਸੇਵਾ ਕਰ ਰਹੇ ਹਾਂ।
ਮਨ ਤੇ ਚੰਚਲ ਹੈਗਾ ਜੀ, ਮਨ ਤੇ ਇੱਧਰ ਉੱਧਰ ਦੌੜਦਾ ਹੀ ਹੈ। ਮਨ ਤੇ ਬੜਾ ਕੁਝ ਕਰਦਾ, ਪਰ ਸੇਵਾ ਵੇਲੇ ਸੇਵਾ 'ਚ ਹੀ ਧਿਆਨ ਹੋਣਾ ਚਾਹੀਦਾ ਤੇ ਸੇਵਾ ਵੇਲੇ ਨਿਮਰਤਾ ਹੀ ਹੋਣੀ ਚਾਹੀਦੀ ਹੈ। ਤੇ ਜੇ ਸੇਵਾ ਦੇ ਵਿੱਚ ਆ ਕੇ ਅਸੀਂ ਕਿਸੇ ਨਾਲ ਔਖੇ ਹੋਈਏ, ਖਹਿਬਾਜ਼ੀ ਕਰੀਏ, ਤੇ ਜਿੰਨੀ ਮਰਜ਼ੀ ਸੇਵਾ ਕਰੀਏ, 50 ਸਾਲ ਛੱਡ ਕੇ 100 ਸਾਲ ਸੇਵਾ ਕਰੀਏ, ਉਹ ਲੱਗਣੀ ਨਹੀਂ ਸੇਵਾ। ਸੇਵਾ ਤੇ ਭਾਗ ਉਹਨੂੰ ਹੀ ਲੱਗਣਾ ਜਿਹਦੇ ਅੰਦਰ ਨਿਮਰਤਾ ਹੈ। ਜੇ ਤੁਹਾਡੇ ਕੋਲ ਕਿਸੇ ਸੰਗਤ ਨੇ ਬਾਲਟੀ ਮੰਗ ਲਈ ਤੇ ਉਹਨੂੰ ਦੇਤੀ, ਉਹਨੂੰ ਝਾੜੂ ਮੰਗ ਲਿਆ ਦੇਤਾ, ਜੇ ਕੁਝ ਕਹਿ ਤਾ ਉਹਦੀ ਗੱਲ ਮੰਨ ਲਈ ਉਹਨੂੰ ਦੇ, ਫਿਰ ਸੇਵਾ ਪ੍ਰਵਾਨ ਹੈ। ਤੇ ਜੇ ਅਸੀਂ ਕਹੀਏ ਨਹੀਂ ਜੀ ਮੈਂ ਤੁਹਾਨੂੰ ਕੁਝ ਨਹੀਂ ਦੇਣਾ ਜੀ, ਮੈਂ ਹੀ ਲਾਣੀ ਬਾਲਟੀ ਜਾਂ ਮੈਂ ਹੀ ਝਾੜੂ ਲਾਣਾ, ਮੈਂ ਹੀ ਤੌਲੀਆ ਲਾਣਾ, ਨਾ, ਸੇਵਾ ਤੇ ਝੁੱਕ ਕੇ ਹੀ ਹੁੰਦੀ ਹੈ, ਨਿਮਰਤਾ ਲਈ ਸੇਵਾ ਹੁੰਦੀ ਹੈ। ਉਹ ਤੁਹਾਨੂੰ ਤਾਂ ਪਤਾ ਹੀ ਹੈ, ਤੁਸੀਂ ਆਪ ਸੇਵਾ ਵਾਲੇ ਹੋ, ਬੜੇ ਮਹਾਰਾਜ ਤੁਹਾਡੇ ਤੇ ਵੀ ਬੜੀ ਕਿਰਪਾ ਹੈ। ਤੇ ਹਾਂ
ਬਾਬਾ ਦੀਪ ਸਿੰਘ ਜੀ ਦੀ ਕਿਰਪਾ ਕਰਦੇ ਨੇ ਕਿ ਮੈਂ ਵੇਖਦਾ ਕਿ ਹਰ ਐਤਵਾਰ ਨੂੰ ਲੱਖਾਂ ਦੀ ਗਿਣਤੀ ਵਿੱਚ ਸੰਗਤ ਦਾ ਇਕੱਠ ਹੁੰਦਾ ਹੈ ਔਰ ਜਿਹੜੀ ਸੇਵਾ ਵੇਖਣੀ ਹੁੰਦੀ ਤਾਂ ਇੱਥੇ ਪਤਾ ਲੱਗਦਾ ਕਿ ਸੰਗਤ ਕਿਵੇਂ ਬਾਣੀ ਪੜ੍ਹਦੀ ਹੈ, ਸੇਵਾ ਕਰਦੀ ਹੈ।
ਹਾਂ, ਬੜੀ ਸੇਵਾ ਬਹੁਤ। ਹਾਂਜੀ ਹਾਂਜੀ, ਤੇ ਬਹੁਤ ਜੀ ਬਹੁਤ। ਇੱਥੋਂ ਕੁਝ ਮਿਲਦਾ ਤੇ ਤਾਂ ਹੀ ਆਉਂਦੀ ਨੇ ਲੱਖਾਂ ਦੁਨੀਆ। ਕਿਉਂ ਆਉਂਦੀ ਹੈ? ਕਿ ਕੁਝ ਇੱਥੇ ਪ੍ਰਾਪਤ ਹੁੰਦਾ ਸੰਗਤ ਨੂੰ। ਇੱਥੇ ਝੋਲੀਆਂ ਭਰ ਭਰ ਖੜਦੇ ਨੇ, ਅਸੀਂ ਬੜੀਆਂ ਝੋਲੀਆਂ ਭਰੀਆਂ, ਇੱਥੋਂ ਬੜਾ ਕੁਝ ਮਿਲਦਾ ਹੈ। ਜੇ ਇੱਥੇ ਨਹੀਂ ਮਿਲਣਾ ਤਾਂ ਕਿੱਥੋਂ ਵੀ ਕੁਝ ਨਹੀਂ ਮਿਲਣਾ। ਦਰ ਗੁਰੂ ਰਾਮਦਾਸ ਦਾ ਦਰ ਹੈ। ਗੁਰੂ ਰਾਮਦਾਸ ਨੇ ਕਿਹਾ ਖੀਸਾ ਮੇਰਾ ਹੱਥ ਤੇਰਾ, ਵੰਡੀ ਜਾਓ ਸ਼ਹੀਦ ਸਿੰਘੋ, ਵੰਡੀ ਜਾਓ। ਇਹ ਬਾਬਾ ਜੀ ਵੰਡੀ ਜਾਂਦੇ ਪਏ ਨੇ, ਵੰਡੀ ਜਾਂਦੇ ਪਏ ਨੇ। ਮਹਾਰਾਜ ਦਾ ਖੀਸਾ, ਗੁਰੂ ਰਾਮਦਾਸ ਦਾ ਖੀਸਾ, ਇਹ ਹਰ ਕਿਸੇ ਨੂੰ ਥੋੜ੍ਹੀ ਇਹ ਦਾਤ ਮਿਲਦੀ ਹੈ। ਇਹ ਕੋਈ ਸਿਰ ਦਿੱਤਾ ਹੁੰਦਾ ਤਾਂ ਹੀ ਦਾਤ ਮਿਲੀ ਨਾ। ਇਹ ਖੀਸਾ ਮੇਰਾ ਤੇ ਹੱਥ ਤੇਰੇ, ਵੰਡੀ ਜਾ। ਸਾਡੇ ਵਰਗਿਆਂ ਨੂੰ ਕਿਉਂ ਨਹੀਂ ਮਿਲ ਗਈ ਦਾਤ? ਇਹ ਵਿਰਲੇ ਹੀ ਹੁੰਦੇ ਨੇ, ਇਹ ਵਿਰਲਿਆਂ ਨੂੰ ਦਾਤ ਮਿਲਦੀ। ਉਹ ਫਿਰ ਬਾਬਾ ਜੀ ਉੱਥੋਂ ਲਈ ਜਾਂਦੇ, ਵੰਡੀ ਜਾਂਦੇ ਵੇ, ਸੰਗਤਾਂ ਦੀਆਂ ਝੋਲੀਆਂ ਭਰੀ ਜਾਂਦੇ। ਸਭ ਕੁਝ ਗੁਰੂ ਰਾਮਦਾਸ ਦਾ, ਗੁਰੂ ਰਾਮਦਾਸ ਦਾ ਤੇ ਇਹਨਾਂ ਦਾ, ਇਹਨਾਂ ਦਾ ਤਾਂ ਉਹਨਾਂ ਦਾ ਫਰਕ ਹੀ ਕੋਈ ਨਹੀਂ, ਇੱਕੋ ਹੀ ਹੈ ਸਾਰਾ। ਰੂਪ ਹੀ ਬਦਲਿਆ, ਉਹ ਗੁਰੂ ਨੇ, ਇਹ ਸਿੰਘ ਨੇ ਉਹਨਾਂ ਦੇ। ਤੇ ਸ਼ਹੀਦੀਆਂ ਦਿੱਤੀਆਂ, ਤੇ ਸ਼ਹੀਦੀਆਂ ਵੀ ਹਰ ਕਿਸੇ ਨੂੰ ਨਹੀਂ ਮਿਲਦੀਆਂ, ਸ਼ਹੀਦੀਆਂ ਵਿਰਲਿਆਂ ਨੂੰ ਪ੍ਰਾਪਤ ਹੁੰਦੀਆਂ। ਮਰਦੇ ਤਾਂ ਸਾਰੇ ਰੋਜ਼ ਹੀ ਮਰ ਜਾਣਾ, ਲੇਕਿਨ ਜਿਹੜੀ ਸ਼ਹੀਦੀਆਂ ਨਾ, ਸ਼ਹੀਦੀਆਂ ਵਿਰਲਿਆਂ ਨੂੰ ਪ੍ਰਾਪਤ ਹੁੰਦੀਆਂ, ਤੇ ਸ਼ਹੀਦੀਆਂ ਵੀ ਕਰਮਾਂ ਵਾਲਿਆਂ ਨੂੰ ਮਿਲਦੀਆਂ, ਐਵੇਂ ਸ਼ਹੀਦੀਆਂ ਨਹੀਂ ਪ੍ਰਾਪਤ ਹੁੰਦੀਆਂ। ਬਾਕੀ ਥੋੜਾ ਸਮਾਂ ਰਹਿ ਗਿਆ, ਹੁਣ ਖਾਲਸੇ ਦੇ ਪਹਿਰੇ ਲੱਗਣੇ ਨੇ, ਸਹੀ ਹੋ ਜਾਣਾ ਸਾਰਾ ਕੁਝ।
ਗੁਰਦੁਆਰਾ ਸ਼ਹੀਦਗੰਜ ਸਾਹਿਬ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਆਉਂਦੀ ਹੈ, ਪਰ ਜਦੋਂ ਆਲੇ ਦੁਆਲੇ ਵੇਖੀਦਾ ਤਾਂ ਮਨ ਦੁਖੀ ਹੁੰਦਾ ਕਿਉਂਕਿ ਸਫਾਈ ਨਹੀਂ ਹੈ ਔਰ ਕੁਝ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਜਿੱਥੇ ਕਿ ਕਾਫੀ ਸੰਗਤ ਇਤਰਾਜ਼ ਵੀ ਕਰਦੀ ਹੈ, ਖਾਸ ਕਰਕੇ ਜਦੋਂ ਐਤਵਾਰ ਨੂੰ ਸੰਗਤ ਆਉਂਦੀ ਹੈ।
ਹਾਂਜੀ ਹਾਂਜੀ, ਸਫਾਈ ਦਾ ਵੀ ਤੇ ਬਾਕੀ ਬੜਾ ਮਾੜਾ ਹਾਲ ਹੈ। ਇੱਧਰਲੇ ਬੰਨੇ ਜਿਹੜੀਆਂ ਰੇਹੜੀਆਂ ਰੂੜੀਆਂ ਲੱਗੀਆਂ ਹੁੰਦੀਆਂ ਨਾ ਬਾਬਾ ਜੀ, ਉਹ ਉਹਨਾਂ ਨੇ ਬੜਾ ਕੰਮ ਕੀਤਾ ਵੀ ਉਹਨਾਂ ਵਿਚਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਰੇਹੜੀਆਂ ਥੋੜ੍ਹੀਆਂ ਪਿੱਛੇ ਕਰ ਲਿਆ ਕਰੋ, ਮੋਟਰਸਾਈਕਲ ਸਕੂਟਰ ਸੰਗਤ ਲਾਵੇ, ਕੋਈ ਲਾਵੇ, ਉਹਦੇ ਪਿੱਛੇ ਲਵਾਇਆ ਕਰੋ, ਕਿਸੇ ਨੂੰ ਤੰਗੀ ਨਾ ਆਵੇ ਆਉਣ ਜਾਣ ਨੂੰ, ਕਿਉਂਕਿ ਸੰਗਤ ਬਹੁਤ ਹੁੰਦੀ ਹੈ। ਤੁਸੀਂ ਵੀ ਰੋਟੀ ਕਮਾਓ, ਪਰ ਦੁਨੀਆ ਨੂੰ ਤੰਗ ਕਰਕੇ ਰੋਟੀ ਕਮਾਈ ਤੇ ਉਹਦਾ ਕੀ ਫਾਇਦਾ? ਉਹਦਾ ਕੋਈ ਫਾਇਦਾ ਹੀ ਨਹੀਂ। ਲੋਕੀ ਘਰ ਬਾਰ ਛੱਡ ਕੇ ਸੇਵਾ ਕਰਾਉਂਦੇ ਤੇ ਤੁਸੀਂ ਕਮਾਈ ਕਰਾਉਂਦੇ ਹੋ, ਪਰ ਤੁਸੀਂ ਰਾਹ ਵੀ ਰੋਕਦੇ ਹੋ। ਸੰਗਤ ਨੂੰ ਰਾਹ ਦੇ ਜੇ ਕੁਝ ਲੈਣਾ ਤੇ ਜਾਣਾ ਤੇ ਆ, ਨਹੀਂ ਤੇ ਇੱਕ ਦਿਨ ਫਿਰ ਪਰਮੇਸ਼ਰ ਨੇ ਹਿਸਾਬ ਤੇ ਇੱਕ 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 ਚੀਜ਼ ਦਾ ਲਿਖਿਆ ਹੁੰਦਾ ਹੈ। ਉਹ ਤੇ ਅੰਦਰ ਬੈਠਾ ਤੁਹਾਡੇ, ਸਭ ਕੁਝ ਘਰ ਮੇ ਬਾਹਰ ਨਾ ਹੀ, ਬਾਹਰ ਕਿਆ ਢੂੰਡੇ। ਪਰਮੇਸ਼ਰ ਤੇ ਤੇਰੇ ਅੰਦਰ ਬੈਠਾ, ਤੂੰ ਬਾਹਰ ਕਿੱਥੇ ਲੱਭਦਾ ਫਿਰਦਾ? ਉਹ ਅੰਦਰ ਤੈਨੂੰ ਵੇਖ ਰਿਹਾ, ਤੂੰ ਕਿਹੜਾ ਗਲਤ ਕੰਮ ਕਰ ਰਿਹਾ ਤੇ ਕਿਹੜਾ ਕੀ ਕੀ ਸਹੀ ਕਰ ਰਿਹਾ। ਉਹਨੂੰ ਤੇ ਇੱਕ ਇੱਕ ਸੈਕਿੰਡ ਦੀ ਤੇਰੀ ਖਬਰ ਹੈ, ਸੁੱਤਿਆਂ ਪਏ ਦੀ ਤੇਰੀ ਖਬਰ ਹੈਗੀ ਤੂੰ ਕੀ ਕੀਤਾ। ਇਸ ਕਰਕੇ ਬੜਾ ਮਹਾਰਾਜ ਕੋਲ ਡਰ ਕੇ ਰਹਿਣਾ ਚਾਹੀਦਾ। ਸੰਗਤ ਕੀਤੀ ਸ਼ਹੀਦਾਂ ਦੀ, ਆਪਾਂ ਵੀ ਮਹਾਂਪੁਰਖਾਂ ਨਾਲ ਰਹੇ ਹਾਂ।
ਬਾਬਾ ਜੀ, ਕਈ ਨੌਜਵਾਨ ਜਦੋਂ ਸੇਵਾ ਕਰਦੇ ਨੇ ਤਾਂ ਜਦੋਂ ਉਹਨਾਂ ਨੂੰ ਬਾਣੀ ਅਤੇ ਬਾਣੇ ਨਾਲ ਜੁੜਨ ਲਈ ਕਿਹਾ ਜਾਂਦਾ ਕਿ ਤੁਸੀਂ ਬਾਣੀ ਅਤੇ ਬਾਣੇ ਨਾਲ ਜੁੜੋ, ਰੋਮਾਂ ਦੀ ਬੇਅਦਬੀ ਨਾ ਕਰੋ, ਦਾੜ੍ਹੀ ਕੇਸ ਨਾ ਕਟਾਓ, ਪਰ ਉਹਨਾਂ ਦਾ ਕਹਿਣਾ ਕਿ ਬਾਬਾ ਜੀ ਆਪ ਹੀ ਕਿਰਪਾ ਕਰਨਗੇ। ਸੋ ਇਹ ਕਿਵੇਂ ਲੱਗਦਾ ਕਿ ਉਹਨਾਂ ਨੂੰ ਬਾਬਾ ਜੀ ਜਦੋਂ ਕਿਰਪਾ ਕਰਨਗੇ ਉਦੋਂ ਹੀ ਕਰਨਾ ਚਾਹੀਦਾ ਜਾਂ ਆਪਣੇ ਅੰਦਰੋਂ ਵੀ ਥੋੜ੍ਹੀ ਆਵਾਜ਼ ਆਉਣੀ ਚਾਹੀਦੀ, ਨਹੀਂ ਅਸੀਂ ਗੁਰੂ ਵਾਲੇ ਬਣਨਾ?
ਬਾਬਾ ਜੀ ਕਿਰਪਾ ਤੇ ਬਾਬਾ ਜੀ ਨੇ ਕਰਨੀ ਹੈ, ਹੋਰ ਕਿਸੇ ਨੇ ਨਹੀਂ ਕਰਨੀ, ਹੋਰ ਕੋਈ ਕਰ ਵੀ ਨਹੀਂ ਸਕਦਾ। ਪਰ ਇਹ ਵਾ ਕਿ ਤੂੰ ਸਾਰੀਆਂ ਗੱਲਾਂ ਬਾਬਾ ਜੀ ਵੀ ਤੇ ਨਾ ਨਾ ਸੁੱਟ, ਕੁਛ ਆਪ ਵੀ ਤੇ ਕਰਨਾ, ਇੱਕ ਕਦਮ ਆਪਣਾ ਵੀ ਤੇ ਵਧਾ ਕਮ ਸੇ ਕਮ, ਹੈਂ। ਇੱਕ ਕਦਮ ਉਹ ਸਤਿਗੁਰ ਕੋਟ ਪਿੰਡ ਆਏ ਲੈ ਤੇ ਚਰਨ ਸ਼ਰਨ ਗੁਰੂ ਇੱਕ ਪਿੰਡ ਆਏ ਜਾਏ ਚੱਲ, ਤੇ ਸਤਿਗੁਰ ਕੋਟ ਪਿੰਡ ਆਏ ਲੈ ਤੇ ਤੂੰ ਇੱਕ ਕਦਮ ਤੇ ਚੱਲ, ਤੈਨੂੰ ਪਰਮੇਸ਼ਰ ਆਪੇ ਲੈਣ ਆ ਜਾਏਗਾ। ਤੇ ਤੂੰ ਕਵੇਂ ਮੈਂ ਸਿਰਫ ਪਰਮੇਸ਼ਰ ਤੇ ਸੁੱਟੀ ਜਾਵਾਂ, ਨਹੀਂ ਉਹ ਤੇ ਕਰਨਾ ਵੀ ਕੁਛ ਨਹੀਂ ਤੇ ਭਾਰ ਵੀ ਗੁਰੂ ਤੇ ਪਾਈ ਜਾਣਾ, ਇਹ ਕੋਈ ਗੱਲ ਥੋੜ੍ਹੀ ਹੈ। ਤੂੰ ਵੀ ਤੇ ਉੱਦਮ ਕਰ ਤੇ ਸਭ ਕੁਝ ਠੀਕ ਹੋ ਜਾਏਗਾ। ਹੁਣ ਇਹ ਤਾਂ ਕਿੰਨੇ ਆਉਂਦੇ ਆ ਪਰ ਸੇਵਾ ਕਰਦੇ ਵਿੱਚ ਦਾੜ੍ਹੀਆਂ ਕੱਟੀ ਨੇ, ਪਰ ਸੇਵਾ ਕਰਦੇ ਹੁੰਦੇ, ਹੌਲੀ ਹੌਲੀ ਵਾਹਿਗੁਰੂ ਨੇ ਉਹਨਾਂ ਨੂੰ ਜੋੜ ਲੈਣਾ ਹੈ, ਕਿਉਂਕਿ ਉਹ ਸੇਵਾ ਦੀ ਲਿਵ ਲੱਗ ਗਈ। ਬਾਕੀ ਵੀ ਜਿਹੜੇ ਕਰਦੇ ਉਹ ਵੀ ਆਓ ਸੇਵਾ ਕਰੋ ਤੇ ਬਖਸ਼ੇ ਜਾਓਗੇ। ਤੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਪਰਮੇਸ਼ਰ ਨੇ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਸਿੱਖੀ ਐਵੇਂ ਨਹੀਂ ਤੇ ਸਿੰਘ ਐਵੇਂ ਨਹੀਂ ਬਣਾਇਆ। ਉਹਨਾਂ ਆਪਣੇ ਪੁੱਤਰ ਵਾਰ ਕੇ ਸਾਨੂੰ ਸਿੰਘ ਬਣਾਇਆ। ਆਪਣੇ ਚਾਰ ਪੁੱਤਰ, ਇੱਕ ਪੁੱਤਰ ਵਾਰਨਾ ਔਖਾ ਹੋ ਜਾਂਦਾ। ਇਹ 7 ਸਾਲ ਦਾ ਬੱਚਾ ਆਪਣਾ ਸ਼ਹੀਦ ਕਰਵਾਉਣਾ, 9 ਸਾਲ ਦਾ ਬੱਚਾ ਤੇ 13 ਸਾਲ ਦਾ, 17 ਸਾਲ ਦਾ ਬੱਚਾ ਸ਼ਹੀਦ ਕਰਾਉਣਾ ਜੰਗਾਂ 'ਚ ਨੀਹਾਂ ਚਿਣਨਾ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਉਹ ਸ਼ਹੀਦੀਆਂ ਦੇ ਕੇ ਹੀ ਸਰਦਾਰੀਆਂ ਲਈਆਂ। ਅੱਜ ਜੇ ਅਸੀਂ ਆਨੰਦ ਮਾਣ ਰਹੇ ਹਾਂ, ਉਹਨਾਂ ਦੀ ਸ਼ਹੀਦੀਆਂ ਦਿੱਤੀਆਂ ਹੋਈਆਂ ਦਾ ਆਨੰਦ ਮਾਣ ਰਹੇ ਹਾਂ। ਉਹਨਾਂ ਦੀ ਸ਼ਹੀਦੀਆਂ ਦਿੱਤੀਆਂ ਹੋਈਆਂ ਆਨੰਦ ਮਾਣ ਰਹੇ ਹਾਂ। ਤੇ ਆਪਾਂ ਜੇ ਕੋਈ ਲੈਣਾ ਚਾਹੁੰਦੇ ਆ ਨਾ, ਤੇ ਫਿਰ ਇਹ ਉਹਨਾਂ ਦੇ ਬਚਨਾਂ ਤੇ ਚੱਲਣਾ ਪੈਣਾ, ਪਹਿਰਾ ਦੇਣਾ ਪੈਣਾ। ਐਵੇਂ ਤੇ ਫਿਰ ਤੁਹਾਨੂੰ ਸਿੱਖੀ ਸਰੂਪ ਦੁਬਾਰਾ ਨਹੀਂ ਮਿਲਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਸਿੱਖੀ ਸਰੂਪ ਤੁਹਾਨੂੰ ਗੁਰੂ ਸਾਹਿਬ ਨੇ ਇੱਕ ਵਾਰੀ ਦੇ ਦਿੱਤਾ, ਜੇ ਤੁਸੀਂ ਫਿਰ ਤੁਸੀਂ ਕਟਾ ਕੇ ਤੁਸੀਂ ਦੂਜੇ ਧਰਮਾਂ 'ਚ ਵੜ ਗਏ ਜਾਂ ਕੁ ਮਤਲਬ ਕੁਛ ਵੀ, ਇਹ ਬੜੇ ਪਾਪ ਹੈ, ਇਹਨੂੰ ਰੋਮ ਨੂੰ ਕਟਾਉਣਾ ਬੜਾ ਮਹਾ ਪਾਪ ਹੈਗਾ। ਭਾਈ ਤਾਰੂ ਸਿੰਘ ਨੇ ਤਾਂ ਖੋਪੜੀ ਲੁਹਾਤੀ, ਆਪਣੇ ਕੇਸ ਨਹੀਂ ਕੱਟਣ ਦਿੱਤੇ। ਤੇ ਅਸੀਂ ਆਪ ਆਪ ਨਾਈਆਂ ਦੀ ਦੁਕਾਨ ਤੇ ਜਾ ਕੇ ਤੇ ਆਪਣੇ ਵਾਲ ਕਟਾਉਂਦੇ ਫਿਰਦੇ ਹਾਂ। ਮਹਾਰਾਜ ਨੇ ਦੁਬਾਰਾ ਸਿੱਖੀ ਨਹੀਂ ਜੇ ਦੇਣੀ, ਸਿੱਖ ਧਰਮ 'ਚ ਜਨਮ ਨਹੀਂ ਉਹਨੂੰ ਮਿਲਣਾ ਜਿਸ ਬੰਦੇ ਨੇ ਆਪਣੇ ਰੋਮਾਂ ਦੀ ਬੇਅਦਬੀ ਕੀਤੀ। ਇਹ ਸੱਚਾਈ ਗੱਲ ਹੈ, ਇਹਨੂੰ ਕੋਈ ਨਹੀਂ ਕੱਟ ਸਕਦਾ। ਇਹ ਸੱਚਾਈ ਗੱਲ ਹੈ, ਦੁਬਾਰਾ ਨਹੀਂ ਸਿੱਖੀ ਮਿਲ ਸਕਦੀ ਉਹ ਬੰਦੇ ਨੂੰ, ਉਹ ਦੁਬਾਰਾ ਕਿਸੇ ਹੋਰ ਚੀਜ਼ ਜਨਮ ਲਏਗਾ, ਸਿੱਖੀ ਧਰਮ ਨੂੰ ਤਰਸੇਗਾ ਉਹ, ਤਰਸੇਗਾ ਉਹ।
ਬਿਲਕੁਲ, ਸਿੱਖੀ ਸਰੂਪ ਚ ਉਹਨਾਂ ਨੌਜਵਾਨਾਂ ਨੂੰ ਵਾਪਸ ਆਉਣਾ ਚਾਹੀਦਾ ਹੈ, ਜੇਕਰ ਗਲਤੀ ਹੋਈ ਵੀ ਹੈ। ਸੋ ਜਿਹੜੀ ਧੁਲਾਈ ਦੀ ਜਿਹੜੀ ਸੇਵਾ ਕਰ ਰਹੀ ਹੈ, ਮੈਂ ਵੇਖਿਆ ਨੌਜਵਾਨ ਸੇਵਾ ਕਰ ਰਹੇ ਨੇ, ਇਹਦੇ ਵਿੱਚ ਕਿਹੜਾ ਕਿਹੜਾ ਕੈਮੀਕਲ ਜਾਂ ਕੋਈ ਇਸ ਤਰ੍ਹਾਂ ਦਾ ਸਰਫ ਵਰਤਿਆ ਜਾਂਦਾ ਹੈ ਜਿਹਦੇ ਨਾਲ ਜ਼ਿਆਦਾ ਚਮਕ ਆ ਜਾਂਦੀ ਹੈ?
ਇਹ ਬਾਬਾ ਜੀ ਉਹ ਰੀਠਿਆਂ ਦਾ ਹੁੰਦਾ ਵਾ, ਇੱਕ ਕੈਮੀਕਲ ਹੁੰਦਾ ਵਾ, ਸਾਨੂੰ ਬਣਾ ਕੇ ਦਿੰਦੇ ਅਗਲੇ, ਰੀਠਿਆਂ ਦਾ ਕੈਮੀਕਲ ਬਣਾ ਕੇ ਦਿੰਦੇ ਨੇ ਬੜਾ ਵਧੀਆ।
ਤੇ ਨੀਸਾ ਪੋਲ ਹੋਰ ਵੀ ਹੁੰਦਾ, ਬੜਾ ਕੁਝ ਹੁੰਦਾ, ਤੇ ਉਹ ਸਾਨੂੰ ਕੈਮੀਕਲ ਬਣਾ ਕੇ ਦਿੰਦੇ ਬਹੁਤ ਸੋਹਣਾ, ਤੇ ਉਹਦੇ ਨਾਲ ਹੀ ਇਹ ਸੇਵਾ ਕਰਦੇ ਨੇ। ਪ੍ਰੇਮੀ ਬੱਚੇ ਨੇ ਰਲ ਕੇ ਲਿਆਂਦੇ। ਆਪਾਂ ਮਾਇਆ ਸੰਗਤ ਕੋਲੋਂ ਨਹੀਂ ਕਦੀ ਲਈਦੀ, ਕਦੀ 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 ਮਾਇਆ ਮੰਗੀ ਦੀ ਨਹੀਂ ਕਦੀ ਕਿਸੇ ਕੋਲੋਂ। ਇਹ ਸਾਰੇ ਪ੍ਰੇਮੀ ਆਪ ਹੀ ਸਿੰਘ ਕਰਦੇ ਵਿਚਾਰੇ ਰਲ ਮਿਲ ਕੇ, ਮੁੰਡੇ ਸਾਰੇ ਕਾਰੋਬਾਰੀ ਬੱਚੇ ਨੇ, ਇਹ ਨਹੀਂ ਕਿ ਬੋਲੇ ਕਰੋੜਾਪਤੀ ਹੈਗੇ ਨੇ।
ਸੰਗਤ ਨੂੰ ਕੀ ਕਹੋਗੇ? ਸੰਗਤ ਨੇ ਸ਼ਾਮ ਨੂੰ ਵੀ ਸੇਵਾ ਕਰਨਾ, ਰਾਤ ਨੂੰ ਧੁਆਈ ਦੀ ਸੇਵਾ ਹੋਣੀ ਹੈ।
ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਜੇ ਰਾਤ ਦੀ ਧੁਆਈ ਦੀ ਸੇਵਾ ਤੇ ਤੁਸੀਂ ਸਰਫ ਲੈ ਕੇ ਆਉਂਦੇ ਨਾ, ਬੜੇ ਧਿਆਨ ਨਾਲ ਸਰਫ ਰੋੜੋ ਜਿੱਥੇ ਜ਼ਰੂਰਤ ਹੈ। ਐਵੇਂ ਇੱਕ ਇੱਕ ਜਗ੍ਹਾ 10-10, 20-20 ਪੈਕਟ ਨਾ ਸੁੱਟੀ ਜਾਓ। ਉਹ ਜਿਹੜਾ ਸਰਫ ਆ ਉਹ ਸਾਂਭ ਕੇ ਰੱਖੋ, ਕਮੇਟੀ 'ਚ ਜਮ੍ਹਾਂ ਕਰਾ ਜਾਓ, ਕਿੱਥੇ ਦੇ ਦਿਓ, ਤਾਂ ਕਿ ਉਹ ਤੁਹਾਡਾ ਸਰਫ ਸਾਰੇ ਸਾਲ ਚੱਲਦਾ ਰਹੇ, ਉਹਦੇ ਭਾਂਡੇ ਮਾਂਜੇ ਜਾਣ, ਤੁਹਾਡੇ ਗੁਰੂ ਘਰ ਦੇ ਕੱਪੜੇ ਧੋਤੇ ਜਾਣ, ਜੋ ਵੀ ਹੈ ਕਿਸੇ ਕੰਮ ਆ ਜਾਣ। ਬਸ ਅਸੀਂ ਕਹਿੰਦੇ ਵੀ ਸਰਫ, ਫਾਲਤੂ ਸਰਫ ਨਾ ਰੋੜੋ, ਸੇਵਾ ਕਰੋ ਜ਼ਰੂਰ ਆ ਕੇ, ਪਰ ਸਰਫ ਦੀ ਜ਼ਿਆਦਾ ਉਹ ਨਾ ਕਰੋ, ਵੇਸਟੇਜ ਨਾ ਕਰੋ।
ਬਿਲਕੁਲ। ਸੋ ਬੜੀ ਹੀ ਮਿਹਰ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਮਿਹਰ ਕੀਤੀ ਹੈ ਇਹਨਾਂ ਤੇ, ਸੋ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 15 ਨਵੰਬਰ ਨੂੰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦੀ ਦਿਹਾੜਾ ਮਨਾਇਆ ਜਾਵੇਗਾ। ਸੋ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣਗੀਆਂ। ਸੋ ਉਸ ਤੋਂ ਪਹਿਲਾਂ ਧੁਆਈ ਦੀ ਸੇਵਾ ਸ਼ੁਰੂ ਹੋਈ ਹੈ। ਸੋ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਲਈ ਸ਼ਾਮ ਨੂੰ ਪਹੁੰਚਣਗੀਆਂ। ਔਰ ਹੁਣ ਸਵੇਰੇ ਗੁੰਬਦ ਦੀ ਧੁਆਈ ਦੀ ਸੇਵਾ, ਜੋ ਕਿ ਸੇਵਕ ਜਥਾ ਇਸ਼ਨਾਨ ਸ਼੍ਰੋਮਣੀ ਗੱਤਕਾ ਅਖਾੜਾ ਦੇ ਵੱਲੋਂ ਪਿਛਲੇ 50 ਸਾਲਾਂ ਤੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ। ਸੋ ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਵੱਲੋਂ ਇਹ ਸੇਵਾ ਕੀਤੀ ਜਾ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵੀ ਪਹੁੰਚੀਆਂ ਨੇ ਔਰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ। ਸੋ ਇਸੇ ਤਰ੍ਹਾਂ ਸੰਗਤ ਜੀ, ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ ਤੇ ਆਪਣਾ ਜਨਮ ਸਫਲ ਕਰੋ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਲੈ ਕੇ ਜਾਓ।